ਪਿਛਲੇ ਦਿਨੀ ਆਪਾਂ ਦੇਖਿਆ ਕਿ ਦਿੱਲੀ ਵਾਲੀ ਆਮ ਆਦਮੀ ਪਾਰਟੀ ਨੇ ਕੁਝ ਬੰਦੇ ਸ਼ਿਫਟ ਕਰਕੇ ਇੱਧਰ ਪੰਜਾਬ ਵਾਲੇ ਪਾਸੇ ਲਿਆਂਦੇ। ਹੁਣ ਕਹਿੰਦੇ ਕਿ ਕੁਝ ਪੰਜਾਬ ਵਾਲੇ ਬੰਦੇ ਦਿੱਲੀ ਮੁੱਖ ਦਫ਼ਤਰ ਦੇ ਵਿੱਚ ਬੁਲਾਏ ਹੋਏ ਨੇ, ਤੇ ਸ਼ਿਫਟਿੰਗ ਵਾਲਾ ਕੰਮ ਫਿਰ ਪੰਜਾਬ ਵਾਲੇ ਪਾਸੇ ਵੀ ਹੋਊ, ਕੁਝ ਕੁਰਸੀਆਂ ਖਾਲੀ ਹੋ ਸਕਦੀਆਂ ਨੇ ਜਾਂ ਫਿਰ ਉਹਨਾਂ ਤੇ ਕੋਈ ਹੋਰ ਆ ਸਕਦਾ ਹੈ।
ਨਹੀਂ, ਦੇਖੋ, ਤੁਸੀਂ ਰੀਸ਼ਫਲਿੰਗ ਦੀ ਗੱਲ ਕਰਦੇ ਹੋ?
ਜੀ।
ਨਹੀਂ, ਇਹ ਅਖਬਾਰਾਂ 'ਚ ਖਬਰ ਲੱਗੀ ਆ।
ਹੂੰ।
ਸਾਨੂੰ ਮਹੀਨਾ ਕੁ ਪਹਿਲਾਂ ਕਿਸੇ ਸੱਜਣ ਪਿਆਰੇ ਨੇ ਦੱਸਿਆ ਸੀ, ਕਹਿੰਦਾ ਕਿ ਰੀਸ਼ਫਲਿੰਗ ਹੋ ਸਕਦੀ ਆ।
ਹੂੰ।
ਤਾਂ ਉਸ ਟਾਈਮ ਕਾਫੀ ਕਹਿ ਲਓ ਕਿ ਮੇਰੇ ਵਾਸਤੇ ਔਖਾ ਸੀਗਾ ਇਸ ਗੱਲ ਨੂੰ ਮੰਨਣਾ, ਪਰ ਕੱਲ ਅਖਬਾਰਾਂ 'ਚ ਫੇਰ ਚਰਚਾ ਸੁਣ ਕੇ ਨਾ ਤੇ ਇਦਾਂ ਲੱਗਿਆ ਕਿ ਸ਼ਾਇਦ ਸਾਡੇ ਭਾਈ ਸਾਹਿਬ ਜਿਹੜੇ ਸੀਗੇ ਉਹ ਦਰੁਸਤ ਫਰਮਾ ਰਹੇ ਸੀਗੇ।
ਜੀ। ਹੂੰ। ਜੀ।
ਤਾਂ ਰੀਸ਼ਫਲਿੰਗ ਦਾ ਹੁਣ ਕੱਲ ਦਾ ਤਾਂ ਬਹੁਤ ਰੌਲਾ ਪਿਆ, ਉਹ ਖਬਰਾਂ ਕਿੰਨੇ ਲਵਾਈਆਂ ਨੇ, ਇਹ ਵੀ ਇੱਕ ਬੜਾ ਮਸਲਾ ਹੈ ਨਾ।
ਹੂੰ।
ਤੇ ਉਹ ਜਿਹੜੀਆਂ ਖਬਰਾਂ ਲੱਗੀਆਂ ਨੇ, ਖਬਰਾਂ ਵੀ ਕੋਈ ਹਾਰੀ ਸਾਰੀ ਅਖਬਾਰਾਂ 'ਚ ਤੇ ਲੱਗੀਆਂ ਨਹੀਂ ਹੈ, ਬਹੁਤ ਤਗੜੇ ਅਖਬਾਰਾਂ 'ਚ ਲੱਗੀਆਂ ਨੇ।
ਜੀ। ਬਿਲਕੁਲ।
ਫਿਰ ਦੂਜੀ ਗੱਲ ਇਹ ਆ ਕਿ ਜਿਨ੍ਹਾਂ ਦੇ ਥਰੂ ਲੱਗੀਆਂ ਨੇ ਉਹ ਰਿਪੋਰਟਰ ਤਗੜੇ ਰਿਪੋਰਟਰ ਨੇ।
ਹੂੰ।
ਫਿਰ ਇਸ ਤੋਂ ਇਲਾਵਾ ਮੈਨੂੰ ਇਹ ਖਬਰ ਮਿਲੀ ਆ ਕਿ ਮਨੀਸ਼ ਸਿਸੋਦੀਆ ਆ ਰਹੇ ਨੇ ਕੱਲ, ਤੇ ਕੁਝ ਵਿਧਾਇਕਾਂ ਨੂੰ ਮੈਸੇਜ ਲੱਗੇ ਨੇ, ਬੁਲਾਇਆ ਗਿਆ ਕੁਝ ਖਾਸ ਵਿਧਾਇਕਾਂ ਨੂੰ।
ਹੂੰ। ਹੂੰ। ਚਾਰ ਚਾਰ ਕੁ ਨੂੰ।
ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਕਿੰਨੇ ਵਿਧਾਇਕਾਂ ਨੂੰ ਬੁਲਾਇਆ ਗਿਆ ਜੀ।
ਹੂੰ।
ਤੇ ਮਤਲਬ ਕਿ ਹਾਲੇ ਤੱਕ ਕਿਸੇ ਨੂੰ ਇਹ ਸੁਨੇਹਾ ਨਹੀਂ ਲੱਗਾ ਕਿ ਰੀਸ਼ਫਲਿੰਗ ਜਿਹੜੀ ਹੈ ਉਹ ਹੋਣ ਜਾ ਰਹੀ ਆ।
ਜੀ। ਹੂੰ।
ਮੁੱਕਦੀ ਗੱਲ ਇਹ ਆ ਵੀ ਕਿਸੇ ਨੂੰ ਹਾਲੇ ਤੱਕ ਇਹਨਾਂ ਨੇ ਨਹੀਂ ਦੱਸਿਆ ਕਿ ਤੂੰ ਤਿਆਰ ਰਹਿ।
ਜੀ।
ਪਰ ਉੱਦਾਂ ਅਖਬਾਰਾਂ ਦੀ ਜੇ ਮੰਨੀਏ ਜਾਂ ਇੱਧਰ ਉੱਧਰ ਦੀ ਗੱਲ ਸੁਣੀਏ, ਕਹਿੰਦੇ ਆ ਕਿ ਰੀਸ਼ਫਲਿੰਗ ਹੋ ਸਕਦੀ ਹੈ।
ਹੂੰ।
ਤੇ ਉਹਦੇ ਵਿੱਚ ਮਤਲਬ ਜਿੱਦਾਂ ਜੇ ਮੰਨ ਲਓ ਲੁਧਿਆਣੇ ਵਾਲੇ ਅਰੋੜਾ ਸਾਹਿਬ, ਤਾਂ ਇਹ ਨਾ ਜੇ ਤਾਂ ਹਾਰ ਇਹਨਾਂ ਦੇ ਰਾਹ ਦਾ ਰੋੜਾ ਨਾ ਬਣੀ ਤਾਂ ਅਰੋੜਾ ਸਾਹਿਬ ਮੰਤਰੀ ਹੋ ਸਕਦੇ ਆ।
ਜੀ। ਹੂੰ ਹੂੰ। ਜੀ।
ਇਸ ਤੋਂ ਇਲਾਵਾ ਕਹਿੰਦੇ ਨੇ ਕਿ ਧਾਲੀਵਾਲ ਸਾਹਿਬ ਨੂੰ ਥੋੜਾ, ਕਿਉਂਕਿ ਉਹਨਾਂ ਦੇ ਕੋਲ ਤੇ ਮਹਿਕਮਾ ਤੇ ਕੋਈ ਹੈ ਨਹੀਂਗਾ, ਤੁਹਾਨੂੰ ਪਤਾ ਹੀ ਆ ਨਾ ਮਹਿਕਮਾ ਦਾ ਹਾਲ ਤੇ ਇਹ ਆ ਕਿ ਅੱਗੇ ਰੌਲਾ ਪੈ ਗਿਆ ਸੀ ਲਾਪਤਾ ਮਹਿਕਮਾ ਹੀ ਸੰਭਾਲਦੇ ਫਿਰਦੇ ਰਹੇ ਨੇ।
ਹੂੰ। ਮਹਿਕਮਾ ਹੀ ਲਾਪਤਾ ਹੋ ਗਿਆ ਸੀ। ਜੀ।
ਤਾਂ ਗੱਲ ਇਹ ਆ ਕਿ ਸਾਹਿਬ ਉਹਨਾਂ ਨੂੰ ਵੀ ਕਹਿੰਦੇ ਆ ਕਿ ਥੋੜਾ ਬਹੁਤਾ ਹੱਥ ਮਾਰ ਸਕਦੇ ਨੇ।
ਹੂੰ।
ਪਰ ਮਾਝੇ 'ਚ ਹੁਣ 4 ਨੇ ਮੰਤਰੀ, ਹੋ ਸਕਦਾ ਉਹ ਕਟੌਤੀ ਕਰਕੇ 3 ਕਰ ਦਿੱਤੇ ਜਾਣ।
ਜੀ। ਹੂੰ।
ਮਾਲਵੇ ਵੱਲ ਵੀ ਫੋਕਸ ਵਧਾਇਆ ਜਾ ਸਕਦਾ ਹੈ। ਇਹ ਤਾਂ ਚਰਚਾਵਾਂ ਹੀ ਆ ਨਾ ਜੀ, ਆਪਾਂ ਚਰਚਾਵਾਂ ਕਰ ਸਕਦੇ ਹਾਂ ਇਸ ਚੀਜ਼ ਤੇ ਕਿ ਬਈ ਬੀਬਾ ਬਲਜਿੰਦਰ ਕੌਰ ਦਾ ਚਰਚਾ ਆ ਰਿਹਾ ਕਿ Kultar Sandhwa ਉਹ ਮੰਤਰੀ ਮੰਡਲ 'ਚ ਜਾ ਸਕਦੇ ਆ, ਤੇ ਉਹਨਾਂ ਦੀ ਜਗ੍ਹਾ ਤੇ ਬੀਬਾ ਜੀ ਨੂੰ ਬਿਠਾਇਆ ਜਾ ਸਕਦਾ।
ਜੀ ਜੀ। ਹੂੰ। ਜੀ। ਕਿਆ ਬਾਤ, ਮਤਲਬ ਇੰਟਰਸਟਿੰਗ ਕੁਝ ਹੋ ਸਕਦਾ ਹੈ।
ਤਾਂ ਫਿਰ ਇਹਦਾ ਮਤਲਬ ਹੈ ਕਿ ਇਕਲੌਤੀ ਜਿਹੜੀ ਬੀਬੀ ਆ ਮੰਤਰੀ, ਹੋ ਸਕਦਾ ਉਹ ਵੀ ਰਡਾਰ ਤੇ ਆ ਜਾਵੇ।
ਹੂੰ। ਹੂੰ।
ਹੁਣ ਤੁਸੀਂ ਸਮਝ ਹੀ ਗਏ ਹੋ, ਕਿਉਂਕਿ ਰਿਪੋਰਟਾਂ ਤੇ ਜਿਹੜੀਆਂ ਕੇਜਰੀਵਾਲ ਕੋਲ ਹਨ ਉਹ ਸਾਰਿਆਂ ਦੀਆਂ ਸਕਾਰਾਤਮਕ ਨਹੀਂ ਹੈਗੀਆਂ ਸੁਖਮ ਸਾਹਿਬ।
ਜੀ। ਜੀ ਜੀ। ਹੂੰ।
ਉਹਨਾਂ ਦੇ ਵਿੱਚ ਜਿਹੜੀਆਂ ਫੀਡਬੈਕਾਂ ਹੈਗੀਆਂ ਨੇ ਨਾ, ਉਹਨਾਂ ਦੇ ਵਿੱਚ ਵੀ ਇਹ ਨਹੀਂ ਹੈ ਕਿ ਸਾਰਿਆਂ ਨੂੰ ਰਿਪੋਰਟ ਕਾਰਡ ਤੇ 100 ਚੋਂ 100 ਹੀ, 100 ਚੋਂ 100 ਹੀ ਆ।
ਹਾਂ, ਮੁਲਾਂਕਣ ਇਕੱਲੇ ਉਹ ਥੱਲੇ ਵਾਲਿਆਂ ਨਾਲ ਨਹੀਂ, ਉੱਤੇ ਵਾਲਿਆਂ ਨਾਲ ਵੀ ਠੀਕ ਹੀ।
ਹਾਂਜੀ, ਇਹਨਾਂ ਦੇ ਕੁਝ ਮੰਤਰੀਆਂ ਦੇ ਨੰਬਰ ਖਰਾਬ ਚੱਲ ਰਹੇ ਨੇ ਅੱਜ ਕੱਲ੍ਹ, ਤੇ ਹੁਣ ਕਿਹਦੇ ਗ੍ਰਹਿ ਖਰਾਬ ਹੁੰਦੇ ਆ ਸਮਾਂ ਤੈਅ ਕਰੇਗਾ।
ਜੀ। ਹੂੰ। ਬਿਲਕੁਲ।
ਨੰਬਰ ਤੇ ਖਰਾਬ ਚੱਲਦੇ ਹੀ ਪਏ ਨੇ, ਕਿਉਂਕਿ ਦੇਖੋ ਫੀਡਬੈਕ ਚਲੇ ਜਾਂਦੀ ਹੁੰਦੀ ਹੈ।
ਹੂੰ ਹੂੰ ਹੂੰ
ਤੁਹਾਡਾ ਕੀ ਖਿਆਲ ਆ ਕਿ ਬਈ ਇੱਥੇ ਕੋਈ ਮੰਨ ਲਓ ਮਲੋਟ ਦੇ ਵਿੱਚ ਸੌਦੇ ਮਾਰ ਰਿਹਾ ਤੇ ਉਹਨਾਂ ਨੂੰ ਭੁੱਲਿਆ ਕੋਈ?
ਹੂੰ। ਸਭ ਪਤਾ ਹੁੰਦਾ ਨਾ।
ਇੱਥੇ ਕੋਈ ਮਤਲਬ ਕਿ ਕਿਸੇ ਮੰਤਰੀ ਦਾ ਪੀਏ ਕਿਸੇ ਜ਼ਮੀਨੀ ਝਗੜੇ 'ਚ ਆ, ਇਧਰੋਂ ਉਧਰੋਂ ਦਾਅ ਮਾਰ ਰਿਹਾ ਜਾਂ ਇਧਰਲੇ ਉਧਰਲੇ ਬੰਦਿਆਂ ਦੇ ਨਾਲ ਇਹ ਸਭ ਕੁਝ ਕਰ ਰਿਹਾ, ਕੀ ਉਹਨਾਂ ਨੂੰ ਭੁੱਲਿਆ?
ਜੀ। ਹੂੰ ਹੂੰ
ਠੀਕ ਹੈ ਨਾ? ਗੱਲ ਤੇ ਇਹ ਆ ਕਿ ਉਹਨਾਂ ਨੇ ਕਦੋਂ ਫੈਸਲਾ ਲੈਣਾ ਉਹਨਾਂ ਦੇ ਹੱਥ ਤੇ। ਇਹ ਤੈਅ ਆ ਕਿ ਇੱਥੇ ਮਾਨ ਸਾਹਿਬ ਦੇ ਹੱਥ ਹੁੱਥ ਕੁਝ ਨਹੀਂ ਜੇ ਹੈਗਾ, ਇਹ ਤੇ ਬਸ ਐਵੇਂ ਹੀ ਆ, ਉਹ ਕਰਨਾ ਤੇ ਉਹਨਾਂ ਨੇ ਆ, ਦਿੱਲੀ ਵਾਲਿਆਂ ਨੇ।
ਹੂੰ। ਬੁਲਾਵਾ ਵੀ ਉੱਥੋਂ ਤੇ ਫਿਰ ਮੁੜ ਕੇ ਨਤੀਜਾ ਵੀ ਉੱਥੋਂ ਹੀ ਸਾਰਾ।
ਹਾਂਜੀ ਹਾਂਜੀ, ਇਹ ਤਾਂ ਮੰਜੇ ਦਾ ਬਾਕੀ ਸਮਾਨ ਤੇ ਉਹਨਾਂ ਦੇ ਕੋਲੇ ਤੇ ਪਾਵਾ ਲਈ ਫਿਰਦੇ ਆ ਕਲਾ।
ਜੀ।
ਠੀਕ ਹੈ ਨਾ ਜੀ?
ਹੂੰ
ਮੰਜਾ ਕਿਧਰੇ ਹੋਰ ਤੇ ਪਾਵਾ ਕੀ ਕਰਨਾ। ਤਾਂ ਗੱਲ ਇਹ ਆ ਕਿ ਇਹਨਾਂ ਦੇ ਪੱਲੇ ਤੇ ਹੈ ਨਹੀਂ ਕੱਖ, ਨਹੀਂ ਉਹ ਪੱਲੇ ਸਰਦੂਲ ਦੇ, ਇੱਥੇ ਕੱਖ ਨਹੀਂ ਉਹ ਪੱਲੇ ਭਗਵੰਤ ਦੇ।
ਹੂੰ। ਜੀ ਜੀ। ਹੂੰ ਹੂੰ ਹੂੰ
ਇਹ ਇਹਨਾਂ ਨੇ ਕੁਝ ਨਹੀਂ ਕਰਨਾ, ਕਰਨਾ ਦਿੱਲੀ ਵਾਲਿਆਂ ਨੇ। ਉਹ ਕਿਹਨੂੰ ਬਣਾਉਂਦੇ ਕਿਹਨੂੰ ਨਹੀਂ ਬਣਾਉਂਦੇ। ਪਰ ਮੈਂ ਇੱਕ ਚੀਜ਼ ਹੋਰ ਵੀ ਸੁਣੀ ਆ, ਕਹਿੰਦੇ ਆ ਕਿ ਇੱਕ ਫਾਈਲ ਜਿਹੜੀ ਆ ਨਾ ਮੰਤਰੀਆਂ ਦੀ, ਕੁਝ ਮੰਤਰੀਆਂ ਦੀ, ਉਹ ਅਮਿਤ ਸ਼ਾਹ ਕੋਲ ਵੀ ਆ।
ਹੂੰ। ਜੀ।
ਇਹ ਬੜੀ ਮੈਂ ਤੇ ਅਚਰਜ ਵਾਲੀ ਗੱਲ ਸੁਣੀ।
ਇਹ ਤੇ ਹਾਂ, ਬਿਲਕੁਲ ਬਿਲਕੁਲ ਹੈਰਾਨੀ ਵਾਲੀ ਗੱਲ ਹੀ ਹੈ ਵੀ ਇੱਧਰ ਵਾਲੀ ਫਾਈਲ ਉੱਧਰ ਕਿਵੇਂ?
ਹਾਂਜੀ, ਉਹ ਚਲੇ ਜਾਂਦੀ ਆ ਜਦੋਂ ਵਿਰੋਧੀ ਧਿਰ ਦੇ ਬੰਦੇ, ਮੰਨ ਲਓ ਧਿਰ 'ਚ ਵੀ ਵਿਰੋਧੀ ਧਿਰ, ਹਾਂਜੀ ਧਿਰ 'ਚ ਵੀ ਤੇ ਵਿਰੋਧੀ ਧਿਰ ਹੁੰਦੀ ਆ ਨਾ, ਕਿ ਜੇ ਤੁਹਾਡੇ ਕੋਈ ਆਪੋਜ਼ਿਟ ਖੇਮੇ ਦਾ ਹੈ ਜਾਂ ਮੰਨ ਲਓ ਉਹ ਸਿੱਧਾ ਚੱਲਦਾ ਹੈ।
ਜੀ। ਸੀਐਮ ਤੋਂ ਉੱਪਰ ਸੀਐਮ, ਫਿਰ ਉੱਤੇ ਕੋਈ ਹੋਰ। ਜੀ। ਹੂੰ।
ਇੱਥੇ ਇੱਕ ਮੰਤਰੀ ਆ, ਉਹਦੀ ਸੀਐਮ ਦੇ ਨਾਲ ਬਿਲਕੁਲ ਨਹੀਂ ਬਣਦੀ।
ਜੀ। ਹੂੰ।
ਠੀਕ ਹੈ ਜੀ, ਉਹਦੇ ਬਾਰੇ ਕਈ ਚਰਚੇ ਨੇ ਉਹਨਾਂ ਦੋਨਾਂ ਦੇ ਵੀ ਉਹ ਸਿੱਧਾ ਦਿੱਲੀ ਦਰਬਾਰ ਨੂੰ ਰਿਪੋਰਟ ਕਰਦਾ
ਜੀ। ਹੂੰ ਹੂੰ। ਪਿਛਲੇ ਟਾਈਮ 'ਚ ਤਾਂ ਆਪਾਂ ਕਈ ਵੇਖੇ ਉੱਥੇ ਜਾਂਦੇ।
ਤੇ ਉਹ ਇੱਥੇ ਕਿਸੇ ਦੀ ਬਦਲੀ ਵੀ ਨਹੀਂ ਛੇਤੀ ਕੀਤੀ, ਇਹਨਾਂ ਦੇ ਆਪਣੇ ਬੰਦਿਆਂ ਦੇ ਆਖੇ ਵੀ ਨਹੀਂ ਕਰਦਾ।
ਹੂੰ।
ਹੁਣ ਤੁਸੀਂ ਸਮਝ ਗਏ ਹੋਵੋਗੇ, ਆਪਾਂ ਅੱਗੇ ਗੱਲ ਵੀ ਕੀਤੀ ਕਈ ਵਾਰ, ਜੇ ਨਹੀਂ ਤੇ ਕੋਈ ਧਰਨਿਆਂ ਧੁਰਨਿਆਂ ਵਾਲੇ ਝਾਤ ਮਾਰ ਲਓ
ਜੀ ਜੀ। ਹਾਂ।
ਤਾਂ ਉੱਥੇ ਪਤਾ ਲੱਗ ਜਾਂਦਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਸਾਹਿਬ ਇਹ ਚੀਜ਼ਾਂ ਹੈਗੀਆਂ ਨੇ, ਪਰ ਉਹਦੇ 'ਚ ਕੀ ਆ ਕਿ ਅਮਿਤ ਸ਼ਾਹ ਹੋਰਾਂ ਦੇ ਕੋਲ ਫਾਈਲ ਪਹੁੰਚ ਜਾਣੀ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹੁੰਚਾਈ ਗਈ ਆ, ਕਿਉਂਕਿ ਤੁਹਾਨੂੰ ਪਤਾ ਨਾ ਕਿ ਯਾਰੀਆਂ ਵੀ ਬੜੀਆਂ ਇੱਥੇ ਕੁਝ ਮਸ਼ਹੂਰ ਹੋ ਜਾਂਦੀਆਂ, ਕੁਝ ਬਦਨਾਮ ਹੋ ਜਾਂਦੀਆਂ।
ਹੂੰ ਹੂੰ ਹੂੰ। ਜੀ। ਹੂੰ
ਤੇ ਤੁਹਾਨੂੰ ਪਤਾ ਕਿ ਇੱਕ ਯਾਰੀ ਦੀ ਚਰਚਾ ਇੱਥੇ ਪਿੱਛੇ ਜੇ ਬਹੁਤ ਰਹੀ ਆ, ਜਿਹੜਾ ਇੱਕ ਕਾਂਗਰਸ ਚੋਂ ਗਿਆ ਵਾ ਉਧਰ ਭਾਜਪਾ 'ਚ, ਤੇ ਉਹਦੀ ਯਾਰੀ ਦੇ ਚਰਚੇ ਤੇ ਮਾਨ ਸਾਹਿਬ ਨਾਲ ਗੁੱਡ ਸੀਗੇ ਨਾ, ਚੰਗੇ ਸੀਗੇ।
ਹੂੰ ਹੂੰ। ਜੀ। ਬਿਲਕੁਲ।
ਠੀਕ ਹੈ ਜੀ।
ਤੇ ਵਿਗੜਦੇ ਵੀ ਆਪਾਂ ਦੇਖੇ ਗਏ।
ਤਾਂ ਫਿਰ ਤੁਹਾਨੂੰ ਪਤਾ ਇਦਾਂ ਦੇ ਮਾਹੌਲ ਦੇ ਵਿੱਚ ਹੁਣ ਕੀ ਪਤਾ ਕਿਸ ਤਰ੍ਹਾਂ ਦਾ ਚੈਨਲ ਇਸਤੇਮਾਲ ਹੋਇਆ, ਪਰ ਇਹ ਪਤਾ ਲੱਗਿਆ ਕਿ ਫਾਈਲ ਇਹਨਾਂ ਦੀ ਗਈ ਹੋਈ ਆ, ਕੁਝ ਟੈਂਡਰਾਂ ਵਗੈਰਾ ਦੇ ਸਿਸਟਮ ਹੈਗੇ ਨੇ ਇਸ ਤਰ੍ਹਾਂ ਦੇ।
ਹੂੰ ਹੂੰ।
ਸੋ ਗੱਲ ਇਹ ਆ ਕਿ ਇਹ ਕੇਜਰੀਵਾਲ ਸਾਹਿਬ ਨੇ ਦੇਖਣਾ ਹੁਣ ਕਿ ਫੀਡ ਫੂਡ ਬੈਕ ਜਿਹਦੀ ਉਦਾਂ ਦੀ ਆ ਕਿ ਬਈ ਹੁਣ ਸਮਾਂ ਆ ਗਿਆ ਕਿ ਝਟਕਾ ਕਰੀਏ ਥੋੜਾ ਥੋੜਾ, ਜਾਂ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ, ਕਹਿੰਦੇ ਥੋੜਾ ਥੋੜਾ ਇਹਨਾਂ ਨੂੰ ਦੱਸਣਾ ਜ਼ਰੂਰ ਚਾਹੀਦਾ ਕਿ ਭਾਈ ਤੁਸੀਂ ਕਿਹੋ ਜਿਹੇ ਪਰਫਾਰਮਰ ਹੋ।
ਜੀ। ਹੂੰ। ਜੀ। ਝਟਕਾ ਜੀ। ਹੂੰ।
ਤਾਂ ਕੁਝ ਵਿਧਾਇਕ ਇਹਨਾਂ ਦਾ ਅੱਛਾ ਕਰ ਰਹੇ ਨੇ, ਹੋ ਸਕਦਾ ਉਹਨਾਂ ਦੀ ਪ੍ਰਮੋਸ਼ਨ ਹੋ ਜਾਵੇ।
ਜੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬੀਬਾ ਬਲਜਿੰਦਰ ਕੌਰ ਜੀ ਦਾ ਬਹੁਤ ਚਰਚਾ ਕਿ ਉਹਨਾਂ ਨੂੰ ਜਾਂ ਤਾਂ ਮੰਤਰੀ ਮੰਡਲ 'ਚ ਜਾਂ ਕਹਿ ਲਓ ਕਿ ਸਪੀਕਰ ਦੀ ਕੁਰਸੀ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ।
ਹੂੰ।
ਤਾਂ ਫਿਰ ਮੈਂ ਉਹ ਤਾਂ ਮੇਰਾ ਇੱਕ ਅੰਦਾਜ਼ਾ ਕਹਿ ਲਓ ਜਾਂ ਤੁੱਕਾ ਕਹਿ ਲਓ ਲਾ ਰਿਹਾ ਮੈਂ ਕਿ ਜੇ ਮੰਨ ਲਓ ਜੇ ਛੁੱਟੀ ਹੁੰਦੀ ਹੈ ਤਾਂ ਇਹ ਚੀਜ਼ਾਂ ਵੀ ਵੇਖੀਆਂ ਜਾਣਗੀਆਂ ਨਾ, ਜਿਵੇਂ ਆਪਣੇ ਮਲੋਟ ਤੋਂ ਦੋ ਇੱਕ ਤਰ੍ਹਾਂ ਨਾਲ ਮੰਤਰੀ, ਸਮਝਦੇ ਹੋ ਨਾ, ਇੱਕ ਇਲਾਕੇ ਕੋਲ ਦੋ ਨੁਮਾਇੰਦਗੀਆਂ ਹੈ, ਠੀਕ ਹੈ ਜੀ।
ਜੀ। ਹੂੰ। ਜੀ ਜੀ, ਬਿਲਕੁਲ ਬਿਲਕੁਲ।
ਤਾਂ ਉਹ ਹੋ ਸਕਦਾ ਕਿ ਉਹਦੇ ਚ ਕਾਂਟਾ ਛਾਂਟਾ ਕਰ ਦੇਣ ਕਿ ਬਈ ਜਿੱਥੇ ਜਿਸ ਇਲਾਕੇ 'ਚ ਘੱਟ ਹੈ ਨੁਮਾਇੰਦਗੀ, ਹੁਣ ਸੰਗਰੂਰ 'ਚ ਵੀ ਵੇਖ ਲਓ ਕਿੰਨੇ ਮੰਤਰੀ ਆ ਗਏ, ਠੀਕ ਹੈ ਨਾ ਜੀ।
ਹੂੰ। ਜੀ।
ਤਾਂ ਵੰਡ ਵੰਡਈਆ ਤਾਂ ਚੱਲਦਾ ਹੀ ਹੁੰਦਾ ਨਾ ਵੀ ਸਾਡੇ ਇਲਾਕੇ 'ਚ ਵੀ ਆਵੇ ਨੁਮਾਇੰਦਗੀ।
ਆਹੋ, ਬਾਹਲੇ ਵੀ ਫਿਰ ਆਪਸ 'ਚ ਲੜਦੇ ਰਹਿੰਦੇ, ਫਿਰ ਇਹ ਵੀ ਔਖਾ ਜਾਂਦਾ।
ਸੋ ਇਸ ਕਰਕੇ ਹਾਂਜੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕਿ ਕਾਂਟ ਛਾਂਟ ਹੋ ਜਾਵੇ ਜੀ।
ਜੀ ਜੀ ਮਿੰਟੂ ਜੀ, ਖੈਰ ਕੁਝ ਦੋਸਤਾਂ ਦੇ ਕਮੈਂਟ ਆਪਾਂ ਸ਼ਾਮਲ ਕਰ ਲਈਏ ਜੀ, ਫਿਰ ਅੱਗੇ ਨੂੰ ਚੱਲਦੇ ਹਾਂ। ਰਮਨਦੀਪ ਸਿੰਘ ਜੀ ਕਹਿ ਰਹੇ ਨੇ ਕਿ ਭਾਜੀ ਕੇਜਰੀਵਾਲ ਨੇ ਰੇਤੇ ਤੋਂ ਕਹਿੰਦੇ 20,000 ਕਰੋੜ ਸਾਲ ਦੇ ਕਮਾਉਣ ਦੀ ਗੱਲ ਕੀਤੀ ਸੀ, ਹੁਣ ਤੇ ਕਹਿੰਦੇ ਵੀ 6,000 ਕਰੋੜ ਹੋ ਗਿਆ ਹੋਣਾ, 60,000 ਕਰੋੜ ਹੋ ਗਿਆ ਹੋਣਾ ਕਹਿੰਦੇ ਹੁਣ ਤਾਂ। ਔਰ ਇੱਕ ਮਿੱਤਰ ਕਹਿ ਰਹੇ ਸੀਗੇ ਕਿ ਬੀਬਾ ਜੀ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਕਿ ਉਹ ਚੁੱਪ ਚੁੱਪ ਕਿਉਂ ਨੇ ਪਾਰਟੀ, ਬਲਜਿੰਦਰ ਕੌਰ ਕਹਿੰਦੇ ਇਹਨਾਂ ਚੁੱਪ ਚੁੱਪ ਕਿਉਂ ਰਹਿ ਰਹੇ ਨੇ ਪਾਰਟੀ ਬਣਨ ਤੋਂ ਬਾਅਦ, ਗੁਰਦੀਪ ਸਿੰਘ ਜੀ ਕਹਿ ਰਹੇ ਨੇ। ਤੇ ਖੈਰ ਦੇਖੋ ਹੁਣ ਹੋ ਸਕਦਾ ਕਿ ਸਬਰ ਨਾਲ ਹੀ ਕੁਛ।
ਨਹੀਂ, ਮੈਂ ਦੱਸਦਾ ਤੁਹਾਨੂੰ ਵਿਚਲੀ ਗੱਲ, ਉਹਨਾਂ ਦੀ ਇੱਥੇ ਜਿਹੜੇ ਮਤਲਬ ਕਿ ਮਾਲਕ ਮੁਖਤਿਆਰ ਨੇ ਉਹਨਾਂ ਨਾਲ ਘੱਟ ਬਣਦੀ ਹੈ, ਸਿੱਧਾ ਹਿਸਾਬ ਹੈ ਮਾਨ ਸਾਹਿਬ।
ਜੀ। ਹੂੰ। ਹੂੰ।
ਇਹ ਸਪਸ਼ਟ ਹੈ। ਤੁਹਾਨੂੰ ਯਾਦ ਹੋਣਾ ਤਲਵੰਡੀ ਸਾਬੋ, ਜਿਹੜੇ ਤਲਵੰਡੀ ਸਾਬੋ ਰਹਿੰਦੇ ਨੇ, ਜਾਂ ਜੇ ਤੁਸੀਂ ਵੇਖੋਗੇ ਤੇ ਜਿੱਦਾਂ ਲਾ ਲਓ ਕਿ ਬਈ ਇੱਕ ਇਹਨਾਂ ਨੇ ਵਿਜ਼ਿਟ ਕੀਤਾ ਸੀਗਾ ਚੁਣਾਵੀ ਕੈਂਪੇਨ ਦੇ ਦੌਰਾਨ, ਉਹ ਉਦੋਂ ਬਹੁਤ ਵੱਡੀ ਖਬਰ ਲੱਗੀ ਸੀ ਉੱਥੋਂ।
ਹੂੰ। ਜੀ।
ਤਾਂ ਮਤਲਬ ਕਿ ਕਈ ਚੀਜ਼ਾਂ ਹੁੰਦੀਆਂ ਨੇ ਸਾਹਿਬ ਕਿ ਥੋੜੀ ਮਤਲਬ ਕਿ ਇਹ ਅਣਬਣ ਦਾ ਮਤਲਬ ਇਹ ਨਹੀਂ ਹੁੰਦਾ ਕਾਹਦੇ ਰੋਸੇ ਹੈ, ਕਾਹਦੇ ਗਿਲੇ, ਕਿਹੜਾ ਡਾਂਗਾ ਚੱਲੀਆਂ ਸੀ, ਹਨਾ ਵੀ ਇੱਜ਼ਤ ਦੇ ਨਾਲ ਸੱਦਿਆ ਸੀ, ਤੇਰਾ ਆਉਣਾ ਬਣਦਾ ਸੀ, ਹਨਾ।
ਹੂੰ। ਹੂੰ। ਆਹੋ ਜੀ। ਦੇ ਨਾਲ ਸੱਦਿਆ ਬਣਦਾ ਸੀ ਜੀ।
ਗੱਲ ਇਹ ਹੈ ਕਿ ਇੱਥੇ ਕਿਹੜਾ ਕੋਈ ਰੋਸੇ, ਕੋਈ ਡਾਂਗਾ ਨਹੀਂ ਚੱਲਦੀਆਂ ਹੁੰਦੀਆਂ ਸਿਆਸਤ ਦੇ ਵਿੱਚ।
ਹੂੰ ਜੀ।
ਇਹ ਮਤਲਬ ਕਿ ਅੰਦਰ ਖਾਤੇ ਕਹਿ ਲਓ ਕਿ ਥੋੜੀ ਬਹੁਤੀ ਜਿਵੇਂ ਆਪਣੀ ਹੁੰਦੀ ਆ, ਤੁਹਾਡੀ ਵੀ ਹੋ ਸਕਦਾ ਕਿਸੇ ਸਟਾਫ ਵਾਲੇ ਦੇ ਨਾਲ ਠੀਕ ਨਾ ਬਣਦੀ ਹੋਵੇ, ਤਾਂ ਉਹਦਾ ਮਤਲਬ ਇਹ ਥੋੜੀ ਹੁੰਦਾ ਕਿ ਤੁਸੀਂ ਕਰੂਨ ਮਾਰੀ ਜਾਂਦੇ ਹੋ ਇੱਕ ਦੂਜੇ ਦੇ।
ਹੂੰ। ਹੂੰ। ਆਹੋ, ਦੁਸ਼ਮਣੀ ਵੀ ਨਹੀਂ ਕਹਿ ਸਕਦੇ ਹੁੰਦੇ ਉਹਨੂੰ, ਬਸ ਮਨ ਮਟਾਵ ਹੁੰਦੇ ਆ।
ਨਹੀਂ, ਆ ਵੀ ਹੁੰਦਾ ਵੀ ਹਾਂ ਵੀ ਠੀਕ ਹੈ, ਮਨ ਨਹੀਂ ਮਿਲਦਾ ਕਈ ਵਾਰ, ਉਹ ਫਰਕ ਰਹਿ ਜਾਂਦਾ ਥੋੜਾ ਜਿਹਾ, ਉਹ ਇਹ ਪਾਰਟੀਆਂ ਦੇ ਅੰਦਰ ਹੁੰਦਾ ਹੈ ਜੀ।
ਜੀ ਜੀ। ਬਿਲਕੁਲ ਬਿਲਕੁਲ। ਹੂੰ ਹੂੰ। ਜੀ।
ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਉਹ ਬਹੁਤੀ ਬਿਆਨਬਾਜ਼ੀ ਫਿਰ ਤੁਹਾਨੂੰ ਪਤਾ ਹੀ ਹੈ ਨਾ, ਉਹ ਆਂਹਦੇ ਹੁੰਦੇ ਆ ਕਿ ਲੰਬੀ ਜੀਭ ਛੇਤੀ ਮੌਤ, ਬੜਾ ਸਿੰਪਲ ਵਾਕ ਹੈ, ਠੀਕ ਹੈ ਨਾ, ਸਮਝ ਗਏ ਤੁਸੀਂ, ਲੰਬੀ ਜੀਭ ਛੇਤੀ ਮੌਤ।
ਹੂੰ। ਜੀ ਜੀ ਜੀ।
ਕਈ ਵਾਰ ਬੰਦਾ ਇਹ ਸੋਚਦਾ ਕਿ ਕਾਹਨੂੰ ਯਾਰ ਛੱਡੋ ਖਹਿੜਾ।
ਜੀ।